ਹੈਲੋ एवਰੀਵਨ, ਸਵਾਗਤ ਹੈ ਤੁਹਾਡਾ Manpreet Brar vlog ਤੇ, ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਕਰਦੇ ਹਾਂ ਨਵੀਂ ਸਟਾਰਟਿੰਗ ਤੇ ਆਪਣੀ ਸਟਾਰਟਿੰਗ ਵਲੌਗ ਦੀ ਹੋਣ ਲੱਗੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਕੜਾਈ ਧਰਤੀ ਹੈ ਤੇ ਆਪਾਂ ਧਰਨ ਲੱਗੇ ਹਾਂ ਸਬਜ਼ੀ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਵਲੌਗ ਦੀ ਹੁਣ ਆਪਾਂ ਕਰਨ ਲੱਗੇ ਹਾਂ ਸਟਾਰਟਿੰਗ। ਤੇ ਹੁਣ ਫਸਟ ਆਫ ਆਲ ਮੈਂ ਇੱਥੇ ਧਰਨ ਲੱਗੀ ਹਾਂ ਸਬਜ਼ੀ ਤੇ ਸਬਜ਼ੀ ਆਪਾਂ ਧਰਨੀ ਆ ਆਲੂ ਗੋਭੀ ਦੀ। ਤੇ ਇੱਥੇ ਮੈਂ ਜੀਰਾ ਲੈ ਕੇ ਆਈ ਹਾਂ ਅੰਦਰੋਂ, ਜੀਰਾ ਚੱਕ ਕੇ ਤੇ ਜੀਰਾ ਪਾਇਆ। ਤੇ ਹੁਣ ਮੈਂ ਬਣਾਉਣ ਲੱਗੀ ਆਲੂ ਗੋਭੀ ਦੀ ਸਬਜ਼ੀ। ਤੁਹਾਨੂੰ ਪਤਾ ਆਪਾਂ ਸਾਗ ਬਣਾਇਆ ਸੀ, ਸਾਗ ਨੂੰ ਨਾ ਮੈਂ ਸਕਿੱਪ ਕਰ ਦਿੰਦੀ ਹੁੰਦੀ ਵਿੱਚੋਂ ਵਿੱਚੋਂ। ਜਿਵੇਂ ਸਾਗ ਧਰਿਆ ਹੋਵੇ, ਦੂਜੇ ਦਿਨ ਆਪਾਂ ਸਬਜ਼ੀ ਬਣਾ ਲਈਦੀ ਹੈ ਤੇ ਵਿੱਚੋਂ ਫੇਰ ਅਗਲੇ ਦੇ ਤੀਜੇ ਦਿਨ ਫੇਰ ਤੜਕਾ ਲਗਾ ਲਈਦਾ, ਕਿਉਂਕਿ ਸਾਰੇ ਨੂੰ ਆਪਾਂ ਸਾਗ ਨੂੰ ਤੜਕਾ ਨਹੀਂ ਲਾਉਂਦੇ ਹੁੰਦੇ, ਜਿੰਨਾ ਖਾਣਾ ਹੁੰਦਾ ਉਨੇ ਨੂੰ ਹੀ ਤੜਕਾ ਲਗਾਈਦਾ। ਤੇ ਚਲੋ ਜੀ, ਬਸ ਆਪਾਂ ਹੁਣ ਕੀ ਕਰਾਂਗੇ, ਅੱਜ ਆਪਾਂ ਆਲੂ ਗੋਭੀ ਦੀ ਸਬਜ਼ੀ ਬਣਾ ਲਾਂਗੇ ਤੇ ਆਲੂ ਗੋਭੀ ਦੀ ਸਬਜ਼ੀ ਬਣਾ ਲਾਂਗੇ। ਤੇ ਹੁਣ ਇੱਥੇ ਮੈਂ ਸਬਜ਼ੀ ਬਣਾਉਣ ਨੂੰ ਹੀ ਖੜੀ ਹੋਈ ਹਾਂ ਤੇ ਬਸ ਆਪਾਂ ਸਬਜ਼ੀ ਬਣਾਉਂਦੇ ਹਾਂ ਤੇ ਫਿਰ ਦੇਖਦੇ ਹਾਂ ਬਾਕੀ ਕੰਮਾਂ ਵੱਲ ਹੁੰਦੇ ਹਾਂ, ਕਿਉਂਕਿ ਦਿਨ ਤਾਂ ਕਦੇ ਕੰਮ ਤਾਂ ਕਦੇ ਮੁੱਕਦੇ ਹੀ ਨਹੀਂ, ਦਿਨ ਛੋਟੇ ਜਿਹੇ ਹੁੰਦੇ ਤੇ ਪਤਾ ਹੀ ਨਹੀਂ ਲੱਗਦਾ ਕੰਮ ਕਿਹੜੇ ਵੇਲੇ ਕਰੀਏ ਤੇ ਕਿਹੜੇ ਵੇਲੇ ਨਾ ਕਰੀਏ, ਕਿਉਂਕਿ ਦਿਨ ਜ਼ਿਆਦਾ ਛੋਟੇ ਹੋਣ ਕਰਕੇ ਟਾਈਮ ਦਾ ਪਤਾ ਨਹੀਂ ਲੱਗਦਾ ਕਿੱਧਰ ਗਿਆ। ਤੇ ਲਓ ਜੀ, ਬਸ ਮੈਂ ਸਬਜ਼ੀ ਧਰਦੀ ਹਾਂ ਤੇ ਨਾਲ ਨਾਲ ਬਸ ਮੰਮੀ ਨੇ ਚਾਹ ਧਰੀ ਹੋਈ ਆ ਤੇ ਚਾਹ ਬਣ ਜੂਗੀ। ਤੇ ਲੈ ਲਓ ਜੀ, ਦਿੰਨੀ ਇੱਕ ਮਿੰਟ ਆ ਫੋਨ ਕਰ ਲੈ। ਲਓ ਜੀ, ਤੁਹਾਨੂੰ ਦਿਖਾਉਂਦੇ ਆਪਾਂ ਧਰਦੇ ਸਬਜ਼ੀ। ਲਓ ਜੀ, ਇੱਧਰ ਸਬਜ਼ੀ ਔਰ ਚਾਹ ਧਰੀ ਹੋਈ ਹੈ, ਇੱਧਰ ਚਾਹ ਧਰੀ, ਇੱਧਰ ਸਬਜ਼ੀ। ਚਾਹ ਨੂੰ ਉਬਾਲੇ ਆਉਂਦੇ ਤਾਂ ਆਪਾਂ ਵਿੱਚ ਪਾ ਦਾਂਗੇ। ਇੱਧਰ ਤੇਲ ਗਰਮ ਹੁੰਦਾ ਤਾਂ ਪਾਉਂਦੇ ਹਾਂ ਜੀਰਾ। ਲਓ ਜੀ, ਤੇਲ ਗਰਮ ਹੋ ਗਿਆ ਸੀ, ਜੀਰਾ ਪਾਤਾ ਆਪਾਂ, ਵਿੱਚ ਪਾ ਦਾਂਗੇ ਮਸਾਲਾ ਸਾਰਾ, ਤੜਕਾ ਜਿਹਨੂੰ ਕਹਿੰਦੇ ਆਪਾਂ। ਦੋ ਕੁ ਮਿੰਟ ਤੜਕੇ ਨੂੰ ਭੁੰਨਾਂਗੇ। ਉਧਰ ਚਾਹ ਉਬਲ ਗਈ ਹੈ, ਦੁੱਧ ਪਾ ਦਈਏ। ਹਾਂਜੀ।
ਤੇ ਲਓ ਜੀ, ਇੱਥੇ ਮੈਂ ਤੜਕਾ ਲਗਾ ਰਹੀ ਹਾਂ ਆਲੂ ਗੋਭੀ ਨੂੰ। ਤੇ ਲਓ ਜੀ, ਮੇਰਾ ਮਸਾਲਾ ਭੁੰਨਿਆ ਗਿਆ ਸੀ ਤੇ ਮੈਂ ਵਿੱਚ ਪਾਉਣ ਲੱਗੀ ਆਲੂ ਤੇ ਗੋਭੀ। ਤੇ ਆਲੂ ਗੋਭੀ ਦੀ ਧਰਦੇ ਹਾਂ ਤੇ ਸਾਈਡ ਤੇ ਇੱਧਰ ਧਰੀ ਹੋਈ ਹੈ ਚਾਹ ਮੰਮੀ ਜੀ ਨੇ। ਤੇ ਮੈਂ ਕਹਿੰਦਾ ਚਲੋ ਮੈਂ ਤੜਕਾ ਲਗਾ ਦਾਂ ਦਵਾ ਦਵ, ਤੇ ਕਿਉਂਕਿ ਸਬਜ਼ੀ ਦੀ ਮੇਨ ਜ਼ਿੰਮੇਵਾਰੀ ਮੇਰੀ ਹੁੰਦੀ ਹੈ। ਤੇ ਚਲੋ ਜੀ, ਹੁਣ ਬਸ ਮੈਂ ਨਮਕ ਪਾ ਦਿੰਦੀ ਹੁੰਦੀ ਪਹਿਲਾਂ, ਤਾਂ ਜੋ ਨਮਕ ਦੇ ਨਾਲ ਕੀ ਹੁੰਦਾ, ਮਸਾਲਾ ਜਿਹੜਾ ਜਿਵੇਂ ਆਪਣੀ ਸਬਜ਼ੀ ਹੁੰਦੀ ਹੈ ਛੇਤੀ ਪੱਕ ਜਾਂਦੀ ਹੈ ਜਦੋਂ ਆਪਾਂ ਨਮਕ ਥੋੜ੍ਹਾ ਜਿਹਾ ਪਹਿਲਾਂ ਪਾ ਦਿੰਦੇ ਹਾਂ ਮਸਾਲੇ, ਬਾਕੀ ਮਸਾਲਿਆਂ ਤੋਂ ਪਹਿਲਾਂ ਪਾ ਦਿੰਦੇ ਹਾਂ।
ਤੇ ਇੱਥੇ ਬਸ ਮੈਂ ਇਹੀ ਕੀਤਾ ਸੀ, ਪਹਿਲਾਂ ਮੈਂ ਨਮਕ ਪਾਤਾ ਸੀ ਤੇ ਸਬਜ਼ੀ ਰਲਾ ਕੇ ਤੇ ਮੈਂ ਧਰਤੀ ਸੀ। ਤੇ ਮੈਂ ਕਿਹਾ ਚਲੋ ਹੁਣ ਸਬਜ਼ੀ ਜਦੋਂ ਬਣਨ ਦੇ ਨੇੜੇ ਹੋਈ, then ਆਪਾਂ ਮਸਾਲੇ ਐਡ ਕਰ ਦਾਂਗੇ। ਤੇ ਚਲੋ ਜੀ, ਬਾਕੀ ਬਸ ਹੁਣ ਮੈਂ ਦਵਾ ਦਵ, ਹੁਣ ਤੁਸੀਂ ਨੈਕਸਟ ਕਲਿੱਪ ਦੇਖਿਓ ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਜੀ।
ਤੇ ਲਓ ਜੀ, ਤੁਸੀਂ ਕਿਹਾ ਸੀ ਸੂਟ ਨਹੀਂ ਵਿਖਾਏ ਤੇ ਮੈਂ ਵਿਖਾਤੇ ਸੂਟ। ਤੇ ਹੁਣ ਕਮੈਂਟ ਕਰਕੇ ਵੀ ਦੱਸਿਓ ਜੀ ਕਿੱਦਾਂ ਦੇ ਲੱਗੇ ਸੂਟ, ਠੀਕ ਹੈ ਜੀ। ਸਬਜ਼ੀ ਮੈਂ ਇੱਧਰ ਧਰਤੀ। ਅੱਜ ਆਪਣੇ ਪਿੰਡ ਕਹਿੰਦੇ ਜਿਹੜੀ ਦੁਕਾਨ ਜਿੱਥੋਂ ਉੱਦਣ ਕੱਪੜੇ ਲਿਆਂਦੇ, ਅੱਜ ਪਰਸੋਂ ਚੌਥੇ ਲਿਆਂਦੇ, ਤੇ ਉਹੀ ਕੱਪੜਿਆਂ ਤੇ ਸੇਲ ਲੱਗ ਗਈ ਹੈ ਦੁਬਾਰਾ। ਸੌ ਸੌ ਡੇਢ ਡੇਢ ਸੌ ਰੁਪਏ ਦਾ ਡਿਸਕਾਊਂਟ ਸਿੱਧਾ ਹੀ ਹੋ ਗਿਆ ਉਹਨਾਂ ਸੂਟਾਂ ਤੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ, ਕੋਈ ਪਸੰਦ ਆਇਆ ਤਾਂ ਲੈ ਆਵਾਂਗੇ ਆਪਾਂ ਵੀ ਹੋਰ।
ਤੇ ਲਓ ਜੀ, ਆਪਾਂ ਪਹੁੰਚ ਗਏ ਦੁਕਾਨ ਦੇ ਵਿੱਚ ਤੇ ਦੁਕਾਨ ਦੇ ਵਿੱਚ ਕਾਫੀ ਸੂਟਾਂ ਆਲ ਓਵਰ ਸਾਰੇ ਜਿੰਨੇ ਵਿੰਟਰ ਆਪਣੇ ਕਲੋਥ ਹੈ ਨਾ, ਸਾਰਿਆਂ ਦੇ ਉੱਤੇ ਆਲ ਓਵਰ ਡਿਸਕਾਊਂਟ ਲੱਗ ਗਿਆ ਹੈਗਾ। ਤੇ ਇਹੀ ਕੱਪੜੇ ਆਪਾਂ ਤਿੰਨ ਦਿਨ ਪਹਿਲਾਂ ਲੈ ਕੇ ਆਂਦੇ ਆ ਤੇ ਉਹੀ ਕੱਪੜਿਆਂ ਤੇ ਡਿਸਕਾਊਂਟ ਲੱਗ ਗਿਆ, ਜਦ ਕਿ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਐਡੀ ਛੇਤੀ ਲੱਗ ਜੂਗਾ। ਤੇ ਆਪਾਂ ਨੂੰ ਤਾਂ ਸੀਗਾ ਜੇ ਪੰਦਰਾਂ ਦਿਨ ਵੀਹ ਦਿਨਾਂ ਨੂੰ ਲੱਗੂਗਾ ਹੈ ਨਾ, ਕੀ ਸੇਲ ਵਗੈਰਾ ਲੱਗੂਗੀ, ਬਟ ਉਹਨਾਂ ਕੱਪੜਿਆਂ ਦੇ ਉੱਤੇ ਜਿਹੜੀ ਆਪਾਂ ਨੂੰ ਸੇਲ ਲੱਗ ਗਈ ਤੇ ਆਪਾਂ ਵੀ ਵੇਖਣ ਗਏ। ਕਈ ਵਾਰ ਸੂਟ ਸੋਹਣੇ ਹੁੰਦੇ ਹੈ ਨਾ, ਸੋ ਆਪਾਂ ਕਿਹਾ ਚਲੋ ਦੇਖ ਲੈਂਦੇ, ਜੇ ਕੋਈ ਪਸੰਦ ਆ ਗਿਆ ਆਪਾਂ ਬਾਈ ਕਰ ਲਿਆਵਾਂਗੇ। ਇਸੇ ਪ੍ਰਕਾਰ ਦੇਖੋ ਤੁਸੀਂ, ਕਈ ਪ੍ਰਕਾਰ ਹਰ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਕਲਰ ਆ, ਹਰ ਅਕੋਰਡਿੰਗ ਟੂ ਏਜ ਨੇ। ਡਾਰਕ ਆ ਤਾਂ ਡਾਰਕ ਲਓ, ਲਾਈਟ ਆ ਤਾਂ ਲਾਈਟ ਲਓ, ਹਰ ਇੱਕ ਤਰ੍ਹਾਂ ਦੇ ਸੂਟ ਨੇ। ਸੋ ਆਪਾਂ ਬਾਈ ਵੀ ਕਰਕੇ ਨੈਕਸਟ ਵਲੌਗ ਦੇ ਵਿੱਚ ਵਿਖਾਵਾਂਗੇ।
ਉਹ ਵਾਲੇ ਚੰਗੇ।
ਉਹ ਮੈਨੂੰ ਲੱਗਦਾ ਐਸਿਆਂ ਜਿਹੀਆਂ ਵਾਲੇ ਆ, ਜਿਵੇਂ ਦੁੱਕੀਆਂ ਟਿੱਕੀਆਂ ਜਿਹੀਆਂ ਹੁੰਦੀਆਂ ਨਾ।
ਇਹ ਆਈ ਨਹੀਂ ਰਿਹਾ ਨਾ ਪਿੱਛੋਂ।
ਪਹਿਲਾਂ ਖੇਸਾਂ ਦੇ ਡਿਜ਼ਾਈਨ ਜਿਹੇ ਨਹੀਂ ਹੁੰਦੇ।
ਆਪਣੇ ਭਾਈ ਦਾ ਤਾਂ ਉਹ ਕਿਹੜਾ ਲੱਗਿਆ ਪ੍ਰੈਸ ਵਾਲਾ।
ਬਰੀਕ ਡੱਬੀ ਵਾਲਾ ਪੀਕੋ ਵਗੈਰਾ ਕਰਾ ਦਈਏ, ਫੇਰ ਨਹੀਂ ਨਿਕਲਦਾ ਇੰਟਰਲੌਕ ਤੇ।
ਤੇ ਆਹ ਆਪਣੇ
ਆ ਵੀ ਸੋਹਣਾ।
ਇਸੇ ਚੀਜ਼ ਹੀ ਆ ਵੀ ਸੋਹਣਾ।
ਕਿੰਨੇ ਹਾਂ ਵੀ ਰਹਿਣ ਦੇ, ਗੁਲਾਬੀ ਗੁਲੂਬੀ ਜਿਹਾ।
ਆਹ ਸੋਹਣਾ।
ਹੂੰ, ਮੋਟਾ ਪ੍ਰਿੰਟ ਆਉਂਦਾ। ਫਿਰ ਆ ਦੋਨੇ ਕਰ ਲਗੇ ਕਿਆ ਵੀ ਨਹੀਂ ਸੋਹਣਾ ਲੱਗਦਾ।
ਹੂੰ,
ਇਹ ਵੀ ਹਜ਼ਾਰ ਦੇ ਤਿੰਨ।
ਹਾਂਜੀ ਹਾਂਜੀ।
ਹੋਰ ਕਿਹੜਾ ਇਹਨਾਂ ਦੇ ਨਾਲ ਆਹ?
ਇਹ ਸਾਰੇ ਐਂ ਹੋ ਗਏ।
ਆਹ ਸੋਹਣਾ।
ਆ ਵੀ ਹੈ, ਆ ਵੀ ਸੋਹਣਾ ਆ।
ਹੂੰ।
ਆ ਇੱਕ ਤਾਂ ਹੀ ਕਰ ਦੋ ਫਿਰ।
ਇੱਕ ਤਾਂ ਕਰ ਦੇਣੀ ਆ।
ਲਓ ਜੀ, ਦੁਕਾਨ ਦੇ ਵਿੱਚ ਬੈਠੇ ਤੁਹਾਨੂੰ ਪਤਾ ਹੀ ਹੈ ਬੀਬੀਆਂ ਨੂੰ ਛੇਤੀ ਕਿੱਥੇ ਕੱਪੜੇ ਪਸੰਦ ਆਉਂਦੇ।
ਹੁਣ ਤਾਂ।
ਇੱਕ ਵੇਖ ਲਿਆ, ਇੱਦਾਂ ਹੁੰਦਾ ਕਿ ਇੱਕ ਹੋਰ ਦੇਖ ਲਈਏ, ਸ਼ਾਇਦ ਉਦੋਂ ਸੋਹਣਾ ਮਿਲ ਜੇ। ਇਸ ਪ੍ਰਕਾਰ ਸੂਟਾਂ ਦੇ ਢੇਰ ਲਵਾਈ ਜਾਂਦੀਆਂ ਨੇ ਤੇ ਪਸੰਦ ਆਖਿਰਕਾਰ ਉਹਨਾਂ 'ਚੋਂ ਹੀ ਆਉਂਦੇ ਹੁੰਦੇ ਜਿਹੜੇ ਆਪਾਂ ਪਹਿਲਾਂ ਦੇਖੇ ਹੁੰਦੇ ਨੇ। ਇਸੇ ਪ੍ਰਕਾਰ ਕਾਫੀ ਭੈਣਾਂ ਸੇਲ 'ਤੇ ਆਈਆਂ ਅਤੇ ਕਾਫੀ ਸੇਲ ਹੋਈ ਆ। ਕੱਪੜਾ ਆਲ ਓਵਰ ਪਹਿਲੇ ਦਿਨ ਹੀ ਸੇਲ ਦੇ ਉੱਤੇ ਫਿਨਿਸ਼ ਹੋ ਗਿਆ ਸੀਗਾ। ਅਤੇ ਚਲੋ ਜੀ, ਆਪਾਂ ਵੀ ਕੱਪੜੇ ਖਰੀਦ ਕੇ ਲੈ ਕੇ ਆਏ। ਕੱਪੜੇ ਸੋਹਣੇ ਸੀ, ਸਾਰੇ ਕੱਪੜੇ ਆਲ ਓਵਰ ਸੋਹਣੇ ਸੀ, ਕਿਉਂਕਿ ਤੁਹਾਨੂੰ ਪਤਾ ਸਾ ਪਹਿਲਾਂ ਵੀ ਆਪਾਂ ਲੈ ਕੇ ਆਏ, ਕੱਪੜੇ ਦਿਖਾਏ ਆ ਤੁਹਾਨੂੰ। ਅਤੇ ਵਧੀਆ ਸੂਟ ਹੈ, ਆਪਾਂ ਵੀ ਬਾਈ ਕਰਕੇ ਲਿਆਏ ਹਾਂ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਨੈਕਸਟ ਵਲੋਗ ਵਿੱਚ ਤੁਹਾਨੂੰ ਵਿਖਾਈਏ ਕਿ ਕਿਹੜੇ ਸੂਟ ਲੈ ਕੇ ਆਏ। ਜੇ ਮੇਰਾ ਜੇ ਨੈਕਸਟ ਵਲੋਗ 'ਚ ਦਿਖਾਏਗੇ ਤਾਂ ਨੈਕਸਟ 'ਚ ਵਿਖਾ ਦਾਂਗੇ, ਜੇ ਅਗਲੇ ਵਿੱਚ ਵਿਖਾਏਗੇ ਤਾਂ ਅਗਲੇ 'ਚ ਵਿਖਾਵਾਂਗੇ। ਤੇ ਤੁਹਾਨੂੰ ਸੂਟ ਜ਼ਰੂਰ ਦਿਖਾਊਂਗੀ, ਦੱਸਿਓ ਜੇ ਕਿੱਦਾਂ ਲੱਗੇ ਤੁਹਾਨੂੰ ਮੇਰੇ ਸੂਟ ਵਗੈਰਾ। ਅਤੇ ਇਹ ਕੱਪੜਾ ਬਹੁਤ ਤਰ੍ਹਾਂ ਦਾ, ਹਰ ਇੱਕ ਵਰਾਇਟੀ ਪਈ ਸੀ, ਸਸਤੇ ਤੋਂ ਸਸਤਾ ਪਿਆ ਸੀ, ਮਹਿੰਗੇ ਤੋਂ ਮਹਿੰਗਾ ਕੱਪੜਾ ਪਿਆ ਸੀ। ਉਹ ਆਪਣੀ ਚੋਇਸ ਹੈ ਆਪਾਂ ਕਿਹੜੇ ਕੱਪੜੇ ਲੈਣੇ ਹੈ ਨਾ।
ਜਪਜੋਤ।
ਆਹ ਲੈ ਲਓ, ਆਹ ਹੁਣ ਪਾ ਵੀ ਲੈਣਗੇ ਉਹ।
ਲਓ ਜੀ, ਵਲੌਗ ਨੂੰ ਕਰਦੇ ਕੰਟੀਨਿਊ। ਤੁਸੀਂ ਕਹਿਣਾ ਰੋਜ਼ ਹੀ ਮਾਸੀ ਘਰੇ। ਭਈ ਅੱਜ ਫੇਰ ਅਸੀਂ ਮਾਸੀ ਨੂੰ ਲੈ ਕੇ ਗਏ ਸੀ, ਮੈਂ ਲੈ ਕੇ ਗਈ ਸੀ ਮਾਸੀ ਨੂੰ ਤੇ ਮੈਂ ਬਣਾ ਲਿਆ ਬਾਥੀਆਂ ਦਾ ਵਲੌਗ। ਅੱਜ ਤਾਂ ਤੁਸੀਂ ਪੁੱਛੋ ਨਾ ਅੱਜ ਕੀ ਹੋਇਆ। ਮਾਸੀ ਨੂੰ ਮੈਂ ਲੈ ਕੇ ਚੱਲ ਗਈ ਤੇ ਉਧਰੋਂ ਫਿਰ ਮਾਸੀ ਨੇ ਆਉਣਾ ਸੀਗਾ, ਗੁਰਬਾਜ ਨੇ ਆਉਣਾ ਸੀ। ਫਿਰ ਉਧਰੋਂ ਜਪਜੋਤ ਦੇ ਸੌਣ ਦਾ ਟਾਈਮ ਹੋ ਗਿਆ, ਠੀਕ ਆ। ਫਿਰ ਅਸੀਂ ਉਹਨੂੰ ਦੁੱਧ ਉੱਥੇ ਪੀ ਆਇਆ ਸੀ, ਫਿਰ ਅਸੀਂ ਨਾਲ ਲੈ ਕੇ ਉਵੇਂ ਮਾਸੀ ਤੇ ਮੈਂ ਤੇ ਆਹ ਸਕੂਟਰੀ ਖੜੀ ਤੇ ਫਿਰ ਅਸੀਂ ਇੱਧਰ ਆਏ। ਫਿਰ ਆ ਕੇ ਉਹ ਸੁੱਤਾ ਪਿਆ ਜਪਜੋਤ ਨੂੰ, ਜਪਜੋਤ ਨੂੰ ਫਿਰ ਗੁਰਬਾਜ ਨੇ ਸਵਾਤਾ। ਤੇ ਹੁਣ ਮੈਂ ਫਿਰ ਟਹਿਲਦੀ ਫਿਰਦੀ ਹਾਂ। ਹੁਣ ਉੱਠੂਗਾ, ਫਿਰ ਹਸਬੈਂਡ ਆਉਣਗੇ ਸਾਢੇ ਪੰਜ ਵਜੇ ਮੈਨੂੰ ਲੱਗਦਾ, ਫਿਰ ਅਸੀਂ ਜਾਵਾਂਗੇ ਘਰੇ। ਪੰਜ ਕੇ ਸਵਾ ਪੰਜ ਵਜੇ ਆਉਣਗੇ, ਫਿਰ ਅਸੀਂ ਜਾਵਾਂਗੇ ਘਰੇ। ਇਹਨੂੰ ਠੰਡ ਨਹੀਂ ਲੱਗਦੀ? ਨਹੀਂ ਲੱਗਦੀ ਨਾ ਇਹਨੂੰ ਠੰਡ ਨਹੀਂ ਲੱਗਦੀ। ਜਿਵੇਂ ਆਪਾਂ ਕੱਪੜੇ ਪਾਉਂਦੇ ਨੇ, ਇਹ ਨਹੀਂ ਪਾ ਸਕਦਾ। ਗਰਮੀ ਵਿੱਚ ਤਾਂ ਜਮਾਂ ਹੀ ਨਹੀਂ ਪਾ ਸਕਦਾ। ਹੁਣ ਤਾਂ ਫਿਰ ਵੀ ਮਾੜੇ ਮੋਟੇ ਪਾਏ ਨਾ, ਗਰਮੀ 'ਚ ਕੱਪੜੇ ਨਹੀਂ ਪਾ ਸਕਦਾ। ਗੁਰਬਾਜ ਨੂੰ ਠੰਡ ਨਹੀਂ ਲੱਗਦੀ ਭਾਈ, ਨਹੀਂ ਲੱਗਦੀ। ਤੇ ਬਾਜ ਆਹ ਦੇਖ ਲਓ ਜੀ। ਲਓ ਜੀ, ਇਹਨੂੰ ਤਾਂ ਠੰਡ ਨਹੀਂ ਲੱਗਦੀ ਕਿ ਤੇ ਇੱਦਾਂ ਫਿਰਦਾ। ਮਾਸੀ ਲੱਗੀ ਸਬਜ਼ੀ ਬਣਾਉਣ, ਆਟਾ ਗੁੰਨਣ। ਇੱਧਰ ਦੁੱਧ ਧਰਿਆ, ਇੱਧਰ ਨਹੀਂ ਉੱਧਰ ਧਰਿਆ। ਅੱਛਾ, ਦੁੱਧ ਨਹੀਂ, ਦਹੀਂ ਜਮਾਉਣ ਲੱਗੇ। ਤੇ ਉਹ ਕੀ ਕੀਤਾ ਜਿਹੜੇ ਆਪਾਂ ਲਿਆਂਦੇ ਸੀ ਉਧਰ ਕੱਲ ਪਰਸੋਂ?
ਵਰਤਮਾਨ ਉਹ ਤਾਂ ਹਲੇ ਪਏ ਆ, ਟਾਈਮ ਨਹੀਂ ਲੱਗਿਆ।
ਮੈਂ ਵੀ ਅਜੇ ਰੱਖਿਆ ਹੀ ਆ, ਮੈਂ ਕਿਹਾ ਅਜੇ ਤਾਂ ਕੋਈ ਕੰਮ ਨਹੀਂ
ਮੈਂ
ਆ। ਤੁਸੀਂ ਅਚਾਰ ਪਾਇਆ ਇਹਦੇ ਵਿੱਚ? ਇਹ ਕਿਸ ਤਰ੍ਹਾਂ ਦਾ ਅਚਾਰ?
ਇਹਦਾ ਮੁਰੱਬਾ ਜਿਹਾ ਪਾਇਆ ਸੀ ਅੱਗੇ, ਪਤਾ ਨਹੀਂ ਖਰਾਬ ਹੈ ਕਿ ਸਹੀ ਹੈ।
ਅੱਛਾ, ਮੁਰੱਬਾ ਪਾਇਆ। ਇਹ ਤਾਂ ਹੋਰ ਹੀ ਹੋ ਗਿਆ ਨਾ।
ਚਾਰ ਉਹ ਡੱਬੇ ਚ,
ਹੈ?
ਹਿਲਾਉਣ ਵਾਲਾ ਖੰਡ ਘੱਟ ਪਾਈ।
ਚਾਰ ਉਹ ਡੱਬੇ ਚ।
ਕੌਣ ਖਾਊਗਾ?
ਮੈਂ ਖਾ ਲੈਂਦੀ ਹੁੰਦੀ ਆ ਰੋਜ਼ ਦੋ।
ਤੁਸੀਂ ਖਾਂਦੇ ਹੋ?
ਹਾਂ, ਪਾਣੀ ਕਿੰਨਾ ਕੱਢਤਾ, ਫੇਰ ਬਣ ਜਾਂਦਾ ਇਹਦੇ ਵਿੱਚ ਪਾਣੀ।
ਅੱਛਾ, ਆਹ ਮੁਰੱਬਾ ਪਾਇਆ ਮਾਸੀ ਨੇ। ਠੀਕ ਆ, ਓਕੇ। ਛੇ ਵਜੇ ਇੰਨੇ ਚਿਰ ਚ ਤਾਂ ਮਾਸੀ ਮੈਂ ਤੜਕਾ ਲਾ ਦਿੰਦੀ, ਜਿੰਨੇ ਚਿਰ ਚ ਤੂੰ ਤੂੰ ਆਟਾ ਗੁੰਨ ਲੈ, ਉੱਥੇ ਬਣਾਉਣੀ ਸਬਜ਼ੀ ਮੈਂ ਬਣਾ ਦੇਣੀ।
ਬਸ ਮੈਂ ਦੋ ਮਿੰਟਾਂ ਵਿੱਚ ਗੱਲ ਬਾਤ ਹੀ ਸੁਣਾ ਦੂੰਗੀ।
ਗੱਲਬਾਤ ਸੁਣਾ ਫਿਰ ਤੂੰ, ਮੇਰਾ ਤੇਰੇ ਵੱਲ ਕੈਮਰਾ। ਜਪ ਜੁੱਤ ਵਿਖਾ ਕੇ ਲਿਆਵਾਂ ਤੁਹਾਨੂੰ। ਲਾਈਟ ਗਈ ਹੈ, ਜਨਰੇਟਰ ਛੱਡਿਆ। ਮਾੜਾ ਜਿਹਾ ਵਿਖਾਉਂਗੀ, ਜ਼ਿਆਦਾ ਨਹੀਂ। ਸੁੱਤਾ ਪਿਆ। ਟਾਈਮ ਦੇਖ ਲਓ, ਪੰਜ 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 ਹੋ ਗਏ। ਹੁਣ ਮਾਸੀ ਤੜਕਾ ਲਾਊਗੀ ਤੇ ਰੋ ਆਟਾ ਗੁੰਨੂਗੀ। ਜਪ ਜੋਤ ਜਪ ਜੋਤ ਉੱਠੂਗਾ ਤੇ ਫੇਰ ਉਸ ਤੋਂ ਬਾਅਦ ਹਸਬੈਂਡ ਆਉਣਗੇ ਤੇ then ਆਪਾਂ ਜਾਵਾਂਗੇ। ਇੱਧਰ ਦੂਜਾ ਘਰ ਵੀ ਇੱਦਾਂ, ਜਿਵੇਂ ਦੂਜੇ ਘਰੇ ਜਾਣਾ ਹੋਵੇ ਨਾ, ਦੋ ਘਰਾਂ ਦਾ ਲੱਗਾ ਹੋਇਆ ਸਾਂਝਾ ਜਨਰੇਟਰ। ਦੂਜੇ ਘਰੇ ਜਾਣਾ ਹੋਵੇ, ਬਾਰੀਆਂ ਟੱਪ ਕੇ ਜਾਣਾ।
ਹੁਣ ਨਹੀਂ ਜਾਂਦਾ ਖੇਡਣ ਗੱਤਕਾ? ਹੁਣ ਨਹੀਂ ਜਾਂਦਾ ਖੇਡਣ ਗੱਤਕਾ? ਇਹਨੂੰ ਠੰਡ ਹੀ ਨਹੀਂ ਲੱਗਦੀ, ਕਮਾਲ ਦੀ ਗੱਲ ਆ ਤੈਨੂੰ ਠੰਡ ਨਹੀਂ ਲੱਗਦੀ ਇਹਨੂੰ। ਤੇ ਸਾਡੇ ਏਡੇ ਏਡੇ ਮੋਟੇ ਕੱਪੜੇ ਪਾਏ ਆ। ਲਓ ਜੀ, ਮਾਸੀ ਲਾਉਂਦੀ ਤੜਕਾ। ਲਓ ਜੀ, ਚੈੱਕ ਕਰੋ ਤੁਸੀਂ, ਤੜਕਾ ਲੱਗੂਗਾ। ਬਾਹਰ ਰੱਖਿਆ ਗੈਸ ਇੱਕ, ਦੋ ਅੰਦਰ ਤੇ ਇੰਡਕਸ਼ਨ ਵੀ ਅੰਦਰ। ਹਾਂ, ਇੱਕ ਬਾਹਰ ਸਬਜ਼ੀ ਬਣਾਉਣ ਵਾਸਤੇ ਧਰਿਆ ਹੋਇਆ ਸੀ ਸਪੈਸ਼ਲ, ਛੱਡ ਕੇ ਗਏ ਆ। ਚਿੱਤਣ ਦੀ ਆਈ ਤੂੰ ਗੋਰੀਏ ਸਾਡੇ। ਲਓ ਜੀ, ਚੈੱਕ ਕਰੋ ਤੜਕਾ ਤੁਸੀਂ। ਲਓ, ਅਸੀਂ ਲਾਉਂਦੀ ਤੜਕਾ। ਤੇਲ ਪਾ ਲਿਆ, ਜੀਰਾ ਚੱਕ ਲਿਓ। ਲਓ ਜੀ, ਤੇਲ ਪਾ ਲਿਆ।
ਹਾਂ, ਉਹਦੇ ਕੱਲ ਜੋਤ ਬਹੁਤ ਖੇਡਿਆ।
ਤੂੰ ਖੋਲ ਲੈ ਕਿਤਾਬਾਂ, ਫਿਰ ਸਾਡਾ ਜਾਣ ਦਾ ਟਾਈਮ ਹੋ ਜਾਊਗਾ। ਤੂੰ ਕੰਮ ਕਰ ਲੈ, ਜੇ ਇਹਦੀ ਚੀਜ਼ ਪੁੱਛਣ ਦੀ ਫਿਰ ਦੱਸੂਗੀ ਤੈਨੂੰ। ਲਓ ਜੀ, ਇਹਨੂੰ ਕਿਹਾ ਪੜ੍ਹ ਲਾ ਦਸ ਮਿੰਟ। ਲਓ ਜੀ, ਜੀਰਾ ਪਾਓ, ਤੇਲ ਕਲਕ ਗਿਆ।
ਤਿੱਖੀ ਬਹੁਤ ਆ ਪੁੱਤ, ਤਿੱਖੀ ਬਹੁਤ ਆ ਬੇਟਾ।
ਆਹ ਵੱਜੀ ਆਹ ਮੈਂ ਕਹਦੇ ਆਹ।
ਅੱਛਾ ਬਾਬਾ ਜੱਪਦੀ ਨਾ ਬੈਠੀ ਗੱਲ ਹੋਈ ਤੇਰੇ।
ਮੈਂ ਕਹਦੇ।
ਕੱਲ ਆਉਣੀ ਨਹੀਂ, ਹਾਂ ਪਤਾ ਨਹੀਂ। ਲਓ ਜੀ, ਤੇਲ ਕਲਕ ਗਿਆ, ਹੁਣ ਪਾਊਗਾ ਜੀਰਾ। ਲਓ ਜੀ, ਪੈ ਗਿਆ ਜੀਰਾ। ਹੁਣ ਮੈਂ ਮਸਾਲਾ ਇਹਦੇ 'ਚ ਰੱਖਿਆ ਹੋਇਆ ਹੈ ਪੀਸ ਕੇ, ਇਹ ਮਸਾਲਾ ਪਊਗਾ। ਹਰੀ ਮਿਰਚ ਵਾਹਵਾ ਪਾਉਂਦੇ ਹੋ ਨਾ ਤੁਸੀਂ? ਸਮੈਲ ਹੀ ਚੜ੍ਹ ਗਈ ਹਰੀ ਮਿਰਚ ਤੋਂ, ਪਤਾ ਲੱਗ ਗਿਆ। ਲਓ,
ਨਾ ਬੋਲ।
ਡਰਦੀ ਆ ਮੱਝ?
ਉੱਪਰਾ ਕਰਦੀ ਆ, ਡੰਡਾ ਲਗਾਈ ਫਿਰਦਾ ਨਾ।
ਹਾਂ,
ਤੇਲ ਥੋੜਾ ਜਿਹਾ ਦਰਦ ਪੈ ਗਿਆ।
ਮਾਸੀ। ਲਓ ਜੀ, ਵਿੱਚ ਨਾ ਮੈਂ ਮਸਾਲਾ ਪਾਤਾ, ਲੂਣ ਮਿਰਚ ਮਸਾਲਾ ਪਾਤਾ, ਥੋੜਾ ਜਿਹਾ ਪਾਣੀ ਪਾਤਾ ਆਪਾਂ। ਹੁਣ ਮਸਾਲਾ ਚੰਗੀ ਤਰ੍ਹਾਂ ਭੁੰਨ ਦੇਵਾਂਗੇ। ਸਬਜ਼ੀ ਬਣਾਉਣੀ ਆਲੂ ਗਾਜਰਾਂ ਦੀ, ਤੜਕਾ ਤਾਂ ਮਾਸੀ ਲਾਉਂਦੇ ਸੀ। ਤੇ ਉਧਰ ਨਾ ਵਾੜੇ ਦੇ ਮਾਸੜ ਧਾਰ ਕੱਢੀ ਜਾਂਦੇ ਆ ਤੇ ਆਵਾਜ਼ ਮਾਰੀ ਉਹਨਾਂ ਨੇ ਇੱਕੋ ਵਾਰੀ ਤੇ ਮਾਸੀ ਭੱਜੇ ਗਏ ਉੱਧਰ। ਉਹੀ ਮਾਰੀ ਸੀ ਆਵਾਜ਼?
ਉਹ ਸੀ ਉਸ ਲਾ ਕੇ ਫਿਰ ਤਾਂ ਮਨ
ਅੱਛਾ, ਮੈਂ ਕਿਹਾ ਕਿਤੇ। ਹੁਣ ਮਸਾਲਾ ਭੁੰਨ ਗਿਆ।
ਹਿੰਮਤ ਕਰਕੇ
ਲਓ ਜੀ, ਹੁਣ ਮਸਾਲਾ ਭੁੰਨਿਆ ਜਾਊਗਾ, ਤੇਜ਼ ਤੇ ਹੀ ਰਹਿਣ ਦਿਓ। ਲਓ ਜੀ, ਹੁਣ ਮਸਾਲਾ ਭੁੰਨਿਆ ਜਾਊ ਉਦੋਂ ਫਿਰ ਵੇਖਦੇ ਆ ਜੇ ਤੇਲ ਉੱਪਰ ਆ ਗਿਆ। ਫੇਰ ਆ ਗਏ ਪਾਥੀਆਂ ਹੀ ਪਾਥੀਆਂ ਵਾਲੇ ਦੇ ਮੈਦਾਨ ਦੇ ਵਿੱਚ ਆ ਗਏ ਅਸੀਂ। ਇਹ ਪਾਥੀਆਂ ਪਾਥੀਆਂ ਵਾਲਾ ਮੈਦਾਨ ਆ। ਇਹ ਮਾਸੀ ਤੇ ਬਾਜ ਉਹ ਨਹੀਂ ਹੁੰਦਾ ਜਿਹੜਾ ਪਾਥੀਆਂ ਪੱਥਣ ਵਾਲਾ, ਉਹਦੇ ਨਾਲ ਆਪੇ ਪੱਥਦੇ ਹੁੰਦੇ ਆ। ਆਹ ਧਨੀਆ ਦੇਖੋ ਇੱਥੇ ਕਿੰਨਾ ਲੱਗਾ ਪਿਆ ਤੇ ਧਨੀਆ ਮੈਂ ਭਾਲਦੀ ਰਹਿੰਦੀ ਆ। ਲਿਫਾਫਾ ਲਿਆਉਣਾ ਸੀ, ਹੁਣ ਮੈਂ ਵਧੀਆ ਪੱਟ ਕਰ ਲੈਂਦੀ ਇੰਨਾ। ਮੈਨੂੰ ਬੜਾ ਸ਼ੌਂਕ ਆ ਧਨੀਏ ਦਾ, ਸਾਰਿਆਂ ਨਾਲ ਜ਼ਿਆਦਾ ਸ਼ੌਂਕ ਮੈਨੂੰ ਧਨੀਏ ਦਾ। ਮੈਂ ਤਾਂ ਧਨੀਆ ਭਾਲਦੀ ਰਹਿ ਜਾਂਦੀ, ਮੈਨੂੰ ਧਨੀਆ ਜਿੰਨਾ ਮਰਜ਼ੀ ਦਿਓ। ਹੋਰ ਮੈਨੂੰ ਤਾਂ ਧਨੀਏ ਬੜਾ ਮਜ਼ਾ ਆਉਂਦਾ, ਧਨੀਏ ਬਿਨਾਂ ਕਿਸੇ ਕੋਈ ਸਬਜ਼ੀ ਨਹੀਂ ਚੰਗੀ ਲੱਗਦੀ।
ਖਤਮ ਹੋ ਗਿਆ ਤੁਹਾਡੇ ਇੱਕ ਸੱਚੀ
ਸਾਡੇ ਤਾਂ ਸਾਰੇ ਇੱਟ ਸਿੱਟ ਜੀ ਬਾਹਲੀ ਕਰੀ ਪਈ ਹੈ।
ਪੱਟ ਕੇ ਉੱਥੇ ਖਲਾਰ।
ਮੈਨੂੰ ਤਾਂ ਧਨੀਆ ਜਦੋਂ ਮਰਜ਼ੀ ਦੇ ਦਿਓ। ਮੈਂ ਤਾਂ ਜਦੋਂ ਹਜੇ ਧਨੀਆ ਉੱਗਣ ਨਹੀਂ ਲੱਗਾ ਸੀ, ਉਦੋਂ ਸਾਡੇ ਗਮਲੇ 'ਚ ਚਾਰ ਦਾਣੇ ਲੱਗਣ ਲੱਗ ਗਏ ਸੀ। ਮੈਂ ਚਾਰ ਦਾਣਿਆਂ ਨਾਲ ਗੱਡੀ ਚਾ ਸਾਰਦੀ ਸੀ। ਫਿਰ ਆਪਣਾ ਕੰਮ ਨੱਕੀ। ਲਓ ਜੀ, ਧਨੀਆ ਹੀ ਧਨੀਆ। ਇੱਧਰ ਮਾਸੀ ਨੇ ਵੀ ਲੈ ਲਿਆ, ਮੈਂ ਵੀ ਲੈ ਲਿਆ। ਫੜੋ ਧਨੀਆ ਇਕੱਠਾ ਕਰ ਲਿਆ। ਹੁਣ ਚੱਲਦੇ ਘਰਾਂ ਨੂੰ, ਸਾਹਮਣੇ ਘਰ ਆ। ਚਲੋ ਲੈ ਕੇ ਆਏ ਹੁਣ ਧਨੀਆ। ਸੀਟੀਆਂ ਵੱਜੀ ਜਾਂਦੀਆਂ, ਕਿੱਡੀ ਫਾਸਟ ਵੱਜਦੀ ਇੱਥੇ ਸੀਟੀ। ਹਾਏ, ਕੀ ਡਰ ਗਈ ਮੈਂ। ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਨਹੀਂ ਮੰਨੇ। ਇੱਥੇ ਹਾਏ, ਰਾਤ ਮੈਂ ਤੁਹਾਨੂੰ ਇੱਥੇ ਹੀ ਕਿਹਾ ਸੀ, ਮੈਂ ਕਿਹਾ ਇੱਥੋਂ ਕੁਛ ਹੋਇਆ, ਇੱਥੋਂ ਸਹੀ ਨਹੀਂ। ਲੋ ਜੀ, ਰਬੜ ਨਹੀਂ ਸਹੀ ਇਹਦੀ ਲੱਗੀ, ਦੁਬਾਰਾ ਲਾਤਾ। ਧਨੀਆ ਮੇਰੇ ਵਿੱਚ ਰੱਖ ਦੋ। ਲੋ ਜੀ, ਸੀਟੀ ਦੁਬਾਰਾ ਕਰੀ। ਪਾਣੀ ਦਾ ਗਲਾਸ ਪੀਂਦੇ ਹਾਂ ਪਹਿਲਾਂ, ਪਾਣੀ ਨਹੀਂ ਪੀਤਾ ਸੀ। ਨਾ ਨਾ, ਅਜੇ ਨਹੀਂ, ਸਬਜ਼ੀ ਚਲਾਤੀ ਮੈਂ ਦੁਬਾਰਾ।
ਟੇਢਾ ਇੱਕ ਦਿਨ।
ਇੱਥੇ ਵੀ ਮੈਂ ਭੱਜ ਕੇ ਆਈ, ਮੈਂ ਇੱਥੇ ਧਰਤਾ।
ਕਮਾਲ ਮੰਨ ਗਈ ਮੈਂ ਤਾਂ ਇੱਕੋ ਵਾਰੀ, ਮੈਂ ਕਿਹਾ ਕੀ ਹੋ ਗਿਆ?
ਉਹ ਤੇ ਇੱਕ ਦਿਨ ਮੈਂ ਇੱਥੇ ਧਰਤਾ ਬਿਜਲੀ ਵਾਲੇ ਤੇ, ਮੈਂ ਸੀ ਉਧਰ।
ਹੋਏ।
ਜਦੋਂ ਇਹ ਫਿਸਲਣੇ ਹੋਈ, ਮੈਂ ਕਿਹਾ ਇਹਨੂੰ ਅੱਗ ਲੱਗ ਗਈ, ਤਾਂ ਪਤਾ ਲੱਗ ਗਿਆ ਵੀ ਕੁਝ ਨਹੀਂ ਹੋਇਆ।
ਉਹ ਤਾਂ ਬਾਬਾ ਪੱਗੋ ਆ ਗਈ ਆ, ਮੈਂ ਤਾਂ ਡਰ ਕਿਹਾ ਆਹ ਕਿਹੜਾ ਸੀਟੀ ਦਾ ਰਿਵਾਜ ਨਵਾਂ ਹੀ ਆ, ਮੈਂ ਕਿਹਾ ਤਾਂ ਬੜਾ ਹੋਇਆ, ਦੇਖਿਆ ਨਹੀਂ ਨਾ ਕਦੇ ਇਹੋ ਜਿਹੀ। ਤੁਸੀਂ ਆ ਵੀ ਗਈ, ਮੈਂ ਕਿ ਮਾਸੜ ਤੁਰੇ ਫਿਰਦੇ ਆ, ਮੈਂ ਤਾਂ ਨਹੀਂ ਝੱਕੀ। ਓ ਮਾਈ ਗॉड, ਮਾਸੀ ਆਪਾਂ ਨੂੰ ਪਤਾ ਹੀ ਨਹੀਂ ਲੱਗਾ। ਇਹ ਮੈਂ ਸੋਚਿਆ ਮਾਸੜ ਤੁਰਿਆ ਫਿਰਦਾ, ਪਰ ਪੱਗ ਮੈਂ ਧਿਆਨ ਨਾ ਕੀਤਾ।
ਅੱਛਾ, ਵਧੀਆ।
ਹਾਂ, ਮੈਂ ਸੋਚਿਆ ਮਾਸੜ ਖੜੇ, ਮੈਂ ਬੋਲੀ ਨਹੀਂ। ਜਦ ਨੇੜੇ ਆਏ ਮੈਂ ਕਿਹਾ ਹੈ ਚੁਗਲਾ ਲਾਤਾ ਤਾਂ ਪੱਗ ਪੱਗ ਬੰਨ ਕੇ। ਅੱਗੇ ਮੋਨੇ ਦੀ ਪਛਾਣ ਆ ਜਾਂਦੀ ਨਾ ਛੇਤੀ। ਜੱਟ ਤਾਂ ਸੁੱਤੇ ਪਏ ਹਜੇ।
ਦੋਨੇ।
ਹਾਂ, ਨਹੀਂ ਦੂਜਾ ਤਾਂ ਜਾਗਦਾ ਕੋਲ ਬੈਠਾ। ਅਸੀਂ ਲਈਆਂ ਹੁਣ ਧਨੀਆ ਤੋੜ ਕੇ, ਵਲੌਗ ਸ਼ੂਟ ਕਰਦੇ।
ਅੱਜ ਤਾਂ ਵੀ ਚੰਗੀ ਠੰਡੀ
ਇੱਥੇ ਤਾਂ ਨਹੀਂ ਲੱਗਦੀ ਸਾਨੂੰ ਠੰਡ।
ਠੰਡ ਤਾਂ ਅੱਜ ਰਿਕਾਰਡ ਤੋੜ ਹੋਇਆ।
ਪਾਣੀ ਗਰਮ ਕਰਕੇ ਦੇਵਾਂ, ਪੀਣਾ ਤਾਂ? ਲਓ ਜੀ, ਦੁੱਧ ਦੁੱਧ ਪੀਣਾ ਤਾਂ ਦੱਸੋ।
ਉਹ ਤੋਂ ਬਾਅਦ ਉੱਠੀ ਤੇ ਰੋਟੀ ਵੀ ਲਾਉਣੀ ਆ, ਮੈਂ ਖਾ ਹੀ ਜਾਈ ਆ ਕੀ ਹੋਰ ਆਟਾ ਗੁੰਨ ਕੇ ਰੱਖ ਦੇ, ਉਹਨੂੰ ਲਾ ਲਈ ਮੈਂ ਇੱਥੇ, ਉਹਦੀ ਗਰਮ ਗਰਮ ਬਾਪੂ ਨੂੰ ਫੜਾ ਦੇਣੀ
ਲਓ, ਤੁਸੀਂ ਤਾਂ ਬਾਹਲਾ ਧਨੀਆ ਪਾਉਣਾ, ਤੁਹਾਨੂੰ ਦੀਂਦਾ ਨਾ ਤੇ ਪੱਟ ਕੇ ਲਿਆਉ ਹੈ, ਲਿਆ ਸਕਦੇ ਆ ਮੈਂ।
ਹੈ। ਤੇ ਫਿਰ ਆਵਾਜ਼ ਦਹੀਂ ਚ ਪਾ ਲੈਣਾ, ਫਿਰ ਮੈਂ ਨਾ ਦੋ ਤਿੰਨ ਦਿਨਾਂ ਦਾ ਕੱਟ ਕੇ ਰੱਖ ਲੈਂਦੀ ਹਾਂ।
ਅੱਛਾ, ਇਹ ਹੁਣ ਕੱਟ ਕੇ ਰੱਖ ਲਓਗੇ?
ਫਿਰ ਉਹ ਜਦੋਂ ਸਕੂਲ ਜਾਂਦਾ ਸੁਬਾਹ ਵੀ ਸ਼ਾਮ ਨੂੰ ਵੀ ਦਹੀਂ ਚ ਪਾ ਕੇ
ਲਓ ਸੁਣ ਲਓ ਗੱਲ, ਮਾਸੀ ਕਹਿੰਦੀ ਐਂ ਕੱਟ ਕੇ ਮੈਂ ਰੱਖਣੀ, ਉਹ ਜਦੋਂ ਮੰਗਦਾ ਨਾ ਉਦੋਂ ਹੀ ਦੇ ਲੈਣਾ ਹੀ ਲੈਣਾ ਉਹਨੇ।
ਤੇ ਦੋ ਤਿੰਨ ਡੰਗ ਹੋ ਜਾਂਦੇ।
ਦਹੀਂ ਦੇ ਵਿੱਚ ਉਹਨੂੰ ਧਨੀਆ ਵੀ ਚਾਹੀਦਾ। ਹੁਣ ਕੱਟ ਕੇ ਰੱਖ ਲੈਣਗੇ, ਬਸ ਜਦੋਂ ਪਾਣਾ ਹੈ ਪਾਈ ਜਾਣਗੇ ਵਿੱਚ। ਰੋਟੀ ਬਾਹਰ ਪਕਾਉਂਦੇ ਹੋ ਤੁਸੀਂ? ਰੋਟੀ ਵੀ ਬਾਹਰ ਹੀ ਪਕਾਉਣੀ ਹੈ। ਜੱਟ ਸੁੱਤਾ ਪਿਆ ਹੈਗਾ। ਇੱਥੇ ਤਾਂ ਪੂਰਾ ਠੰਡ ਠੁੰਡ ਨਹੀਂ ਲੱਗਦੀ ਬਾਹਲੀ। ਵਾਹ, ਆ ਸਟੀਲ ਦੀ ਬਣਵਾਈ ਲੱਗਦੀ ਕਿ ਰੈਡੀਮੇਡ ਹੀ ਲਿਆਂਦੀ ਆ? ਆ ਵੇਖੋ, ਸਟੀਲ ਦੀ ਪਈ ਆ, ਰੈਡੀਮੇਡ ਜਿਵੇਂ ਹੁੰਦੀ ਉਦਾਂ ਦੀ ਆ। ਬਾਪੂ ਬੈਠਾ ਸਾਡਾ ਟੀ ਟੀ ਹੋ ਕੇ। ਉਹ ਬਾਪੂ ਟੀ ਟੀ ਹੋ ਕੇ ਬੈਠਾ ਪੂਰਾ, ਟਾਈਮ ਨਾਲ ਹੀ ਟੀ ਟੀ ਹੋ ਜਾਂਦਾ ਬਾਬਾ। ਲਓ ਜੀ, ਬੇਰੀ ਦੇ ਬੇਰ ਵੀ ਲੱਗਣਗੇ, ਜਦੋਂ ਲੱਗੇ ਉੱਥੇ ਨੂੰ ਵਿਖਾਵਾਂਗੇ। ਵਾਧੂ ਲੱਗੇ ਪਏ ਆ, ਕੱਚੇ ਆ ਪਰ ਹਜੇ। ਮਾਸੀ।